अंगार लगे, सब मैसेज आया हमारा फायर कंट्रोल से। हम लोगों ने तुरंत गाड़ी निकाला। आने के बाद थोड़ा बीच में ट्रैफिक लगा, हम लोग यहाँ पे पहुंच गए थे और आने के बाद देखा कि सेकंड फ्लोर पे बहुत बड़ा अंगार लगा हुआ है। हम लोगों ने तुरंत पानी मारना चालू किया, लेकिन उस साइड में रेसिडेंशियल एरिया है कंपनी की साइड में, पहले वहाँ पे जाके सब इंक्वायरी किया, उनको थोड़ा लोगों को खाली किया पूरा और रूम में से निकल उनको बोला कि गाड़ी खाली करो। अंगार बुझाने का काम चल रहा है, अभी थोड़ा कंट्रोल में है अंगार।
तो कितने गोडाउन में आग लगी टोटल?
अभी यहाँ पे फिलहाल उन लोगों को पूछा मैं तो वो लोग बोले कि तीन कंपनी का माल है, तीन कंपनी है,
दस दस गोडाउन है पूरा। गोडाउन है, फार्म हाउस।
तीन कंपनी का माल वो लोग पता है। अभी हमारा काम चल रहा है फिलहाल
इसमें कोई जीवित हानि हुई है, कोई नुकसान?
जी।
जीवित हानि हुई है कोई कुछ?
नहीं, अभी तो हम लोग सब इंक्वायरी किया, अभी तक यहाँ पे कुछ ऐसा हुआ नहीं है, सब सुरक्षित है।
तो ये आग कब तक कंट्रोल में आएगी?
अभी तो फिलहाल पचास टके कंट्रोल में है। भिवंडी से दो गाड़ी है, एक उल्हासनगर का है, कल्याण का गाड़ी है, थाना का भी गाड़ी आई हुई है। आठ बजे अंगार लगे, सब मैसेज आया हमारा फायर कंट्रोल से। हम लोगों ने तुरंत गाड़ी निकाला। आने के बाद थोड़ा बीच में ट्रैफिक लगा, हम लोग यहाँ पे पहुंच गए थे और आने के बाद देखा कि सेकंड फ्लोर पे बहुत बड़ा अंगार लगा हुआ है। हम लोगों ने तुरंत पानी मारना चालू किया, लेकिन उस साइड में रेसिडेंशियल एरिया है कंपनी की साइड में, पहले वहाँ पे जाके सब इंक्वायरी किया।
ਤਿੰਨ ਕੰਪਨੀਆਂ ਨੂੰ ਭਿਆਨਕ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਹਫੜਾ ਦਫੜੀ ਮਚ ਗਈ ਹੈ ਅਤੇ ਆਸੇ-ਪਾਸੇ ਦੇ ਜਿਹੜੇ ਲੋਕ ਸੀਗੇ, ਜਿਹੜੇ ਘਰ ਸੀਗੇ, ਉਹਨਾਂ ਦੇ ਵਿੱਚ ਇੱਕਦਮ ਸਹਿਮ ਦਾ ਮਾਹੌਲ ਬਣ ਗਿਆ, ਕਿਉਂਕਿ ਤਸਵੀਰਾਂ ਵੀ ਵੇਖ ਸਕਦੇ ਹੋ ਕਿ ਕਿਵੇਂ ਅੱਗ ਲੱਗੀ ਹੋਈ ਹੈ ਤੇ ਅੱਗ ਦੀਆਂ ਲਪਟਾਂ ਦੂਰ ਤੱਕ ਜਾ ਰਹੀਆਂ ਨੇ। ਇਸ ਦੇ ਨਾਲ ਇੱਕ ਸਹਿਮ ਦਾ ਮਾਹੌਲ ਬਣ ਗਿਆ। ਜਦੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਮੌਕੇ ਤੇ ਇੱਕ ਨਹੀਂ, ਦੋ ਨਹੀਂ, ਕਈ ਗੱਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਪਹੁੰਚੀਆਂ ਨੇ ਤੇ ਅੱਗ ਤੇ ਕਾਬੂ ਪਾਉਣ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਸਭ ਤੋਂ ਪਹਿਲਾਂ ਜਿਹੜੇ ਲੋਕ ਉੱਥੇ ਰਹਿ ਰਹੇ ਸੀਗੇ, ਉੱਥੇ ਖਾਲੀ ਕਰਵਾਏ ਗਏ ਆ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ। ਉਸ ਤੋਂ ਬਾਅਦ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ, ਅੱਗ ਤੇ ਕਾਬੂ ਪਾ ਲਿਆ ਗਿਆ। ਕਾਫੀ ਮੁਸ਼ਕਲ ਲੱਗੀ ਹੈ, ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ, ਕਿਉਂਕਿ ਇੱਕ ਨਹੀਂ, ਤਿੰਨ ਕੰਪਨੀਆਂ ਨੂੰ ਇਕੱਠੇ ਹੀ ਅੱਗ ਲੱਗ ਗਈ ਸੀ। ਜਦੋਂ ਅੱਗ ਲੱਗੀ ਹੈ ਤੇ ਫਿਰ ਅੱਗ ਇਹ ਫੈਲਦੀ ਗਈ ਹੈ, ਇੰਨੀ ਬੁਰੀ ਤਰ੍ਹਾਂ ਫੈਲੀ ਹੈ ਕਿ ਇੱਕ ਤੇ ਦੋ ਤਿੰਨ ਕੰਪਨੀਆਂ ਦੇ ਵਿੱਚ ਅੱਗ ਫੈਲ ਗਈ ਆ। ਹਾਲਾਂਕਿ ਅੱਗ ਕਿਸ ਕਾਰਨ ਲੱਗੀ ਹੈ, ਇਸ ਦਾ ਹਜੇ ਕੁਝ ਵੀ ਪਤਾ ਨਹੀਂ ਚੱਲਿਆ, ਜਾਣਕਾਰੀ ਸਾਹਮਣੇ ਨਹੀਂ ਆ ਸਕੀ ਹੈ, ਪਰ ਫਾਇਰ ਬ੍ਰਿਗੇਡ ਦੇ ਜਿਹੜੇ ਕਰਮਚਾਰੀ ਸੀ, ਉਹਨਾਂ ਦੇ ਵੱਲੋਂ ਕਾਫੀ ਮੁਸ਼ੱਕਤ ਕੀਤੀ ਗਈ ਆ। ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜੇ ਲੋਕ ਸੀਗੇ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ ਉਹਨਾਂ ਦੇ ਵੱਲੋਂ। ਫਿਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਤੇ ਇਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਸਮਾਨ ਜਿਹੜਾ ਕੰਪਨੀਆਂ ਦਾ ਸੀ ਉਹ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਗਿਆ। ਪੂਰੀ ਖਬਰ ਜਿਹੜੀ ਹੈ ਮਹਾਰਾਸ਼ਟਰ ਦੇ ਭਿਵੰਡੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਤਿੰਨ ਕੰਪਨੀਆਂ ਦਾ ਕੰਮ ਚੱਲ ਰਿਹਾ ਸੀ, ਉੱਥੇ ਭਿਆਨਕ ਅੱਗ ਲੱਗ ਗਈ ਤੇ ਅੱਗ ਇੰਨੀ ਜ਼ਬਰਦਸਤ ਸੀ ਕਿ ਇੱਕ ਤੋਂ ਦੂਜੀ ਜਗ੍ਹਾ ਤੇ ਫੈਲਦੀ ਗਈ ਹੈ। ਤਸਵੀਰਾਂ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਅੱਗ ਜਿਹੜੀ ਆ ਪੂਰੀ ਤਰ੍ਹਾਂ ਫੈਲੀ ਹੋਈ ਹੈ ਇਹਨਾਂ ਤਿੰਨ ਕੰਪਨੀਆਂ ਦੇ ਵਿੱਚ।
ਫੈਲੀ ਹੈ। ਪੂਰੀ ਅੱਗ ਜਿਹੜੀ ਆ ਲੱਗਦੀ ਗਈ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਫੈਲਦੀ ਗਈ ਆ। ਹਾਲਾਂਕਿ ਇਹ ਪੂਰੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਕਿ ਅੱਗ ਕਿਸ ਕਾਰਨ ਲੱਗੀ ਹੈ ਜਾਂ ਫਿਰ ਸ਼ਰਾਰਤੀ ਅਨਸਰ ਦੇ ਵੱਲੋਂ ਕੋਈ ਇਸ ਤਰ੍ਹਾਂ ਕੀਤਾ ਗਿਆ ਕਿ ਪਰ ਤਿੰਨ ਕੰਪਨੀਆਂ ਜਿਸ ਤਰੀਕੇ ਨਾਲ ਅੱਗ ਲੱਗੀ ਹੈ ਤੇ ਜਿਹੜੇ ਲੋਕ ਸੀ ਉਹਨਾਂ ਦੇ ਵਿੱਚ ਇੱਕਦਮ ਸਹਿਮ ਦਾ ਮਾਹੌਲ ਬਣ ਗਿਆ। ਜਿਹੜੇ ਕਰਮਚਾਰੀ ਸੀਗੇ, ਕੰਮ ਕਰਨ ਵਾਲੇ ਸੀ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ ਤੇ ਇਹ ਜਾਣਕਾਰੀ ਦਿੱਤੀ ਗਈ ਕਿ ਸੁਰੱਖਿਅਤ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਸਮਾਨ ਜਿਹੜਾ ਸੀ ਤਿੰਨੇ ਕੰਪਨੀਆਂ ਦਾ ਸੜ ਕੇ ਸਵਾਹ ਹੋ ਗਿਆ ਤੇ ਲੱਖਾਂ ਦਾ ਨੁਕਸਾਨ ਜਿਹੜਾ ਉਹ ਕੰਪਨੀ ਮਾਲਕ ਨੂੰ ਹੋਇਆ। ਤਾਂ ਫਾਇਰ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਗਈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
आठ बजे अंगार लगे, सब मैसेज आया हमारा फायर कंट्रोल से। हम लोगों ने तुरंत गाड़ी निकाला। आने के बाद थोड़ा बीच में ट्रैफिक लगा, हम लोग यहाँ पे पहुंच गए थे और आने के बाद देखा कि सेकंड फ्लोर पे बहुत बड़ा अंगार लगा हुआ है। हम लोगों ने तुरंत पानी मारना चालू किया, लेकिन उस साइड में रेसिडेंशियल एरिया है कंपनी की साइड में, पहले वहाँ पे जाके सब इंक्वायरी किया, उनको थोड़ा लोगों को खाली किया पूरा रूम में से निकल, उनको बोला कि गाड़ी खाली करो। अंगार बुझाने का काम चल रहा है, अभी थोड़ा कंट्रोल में है अंगार।
इसमें कितने गोडाउन में आग लगी टोटल?
अभी यहाँ पे फिलहाल उन लोगों को पूछा मैं तो वो लोग बोले कि तीन कंपनी का माल है, तीन कंपनी है,
दस दस गोडाउन है पूरा। गोडाउन है, फार्म हाउस।
तीन कंपनी का माल वो लोग पता है। अभी हमारा काम चल रहा है फिलहाल।
इसमें कोई जीवित हानि हुई है, कोई नुकसान?
जी।
जीवित हानि हुई है कोई कुछ?
नहीं, अभी तो हम लोग सब इंक्वायरी किया, अभी तक यहाँ पे कुछ ऐसा हुआ नहीं है, सब सुरक्षित है।
तो ये आग कब तक कंट्रोल में आएगी?
अभी तो फिलहाल पचास टके कंट्रोल में है। भिवंडी से दो गाड़ी, एक उल्हासनगर का है, कल्याण का गाड़ी है, थाना का भी गाड़ी आई हुई है। आठ बजे अंगार लगे, सब मैसेज आया हमारा फायर कंट्रोल से। हम लोगों ने तुरंत गाड़ी निकाला। आने के बाद थोड़ा बीच में ट्रैफिक लगा, हम लोग।
ਤਿੰਨ ਕੰਪਨੀਆਂ ਨੂੰ ਭਿਆਨਕ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਹਫੜਾ ਦਫੜੀ ਮਚ ਗਈ ਹੈ ਅਤੇ ਆਸੇ-ਪਾਸੇ ਦੇ ਜਿਹੜੇ ਲੋਕ ਸੀਗੇ, ਜਿਹੜੇ ਘਰ ਸੀਗੇ, ਉਹਨਾਂ ਦੇ ਵਿੱਚ ਇੱਕਦਮ ਸਹਿਮ ਦਾ ਮਾਹੌਲ ਬਣ ਗਿਆ, ਕਿਉਂਕਿ ਤਸਵੀਰਾਂ ਵੀ ਵੇਖ ਸਕਦੇ ਹੋ ਕਿ ਕਿਵੇਂ ਅੱਗ ਲੱਗੀ ਹੋਈ ਹੈ ਤੇ ਅੱਗ ਦੀਆਂ ਲਪਟਾਂ ਦੂਰ ਤੱਕ ਜਾ ਰਹੀਆਂ ਨੇ। ਇਸ ਦੇ ਨਾਲ ਇੱਕ ਸਹਿਮ ਦਾ ਮਾਹੌਲ ਬਣ ਗਿਆ। ਜਦੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਮੌਕੇ ਤੇ ਇੱਕ ਨਹੀਂ, ਦੋ ਨਹੀਂ, ਕਈ ਗੱਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਪਹੁੰਚੀਆਂ ਨੇ ਤੇ ਅੱਗ ਤੇ ਕਾਬੂ ਪਾਉਣ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਸਭ ਤੋਂ ਪਹਿਲਾਂ ਜਿਹੜੇ ਲੋਕ ਉੱਥੇ ਰਹਿ ਰਹੇ ਸੀਗੇ, ਉੱਥੇ ਖਾਲੀ ਕਰਵਾਏ ਗਏ ਆ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ। ਉਸ ਤੋਂ ਬਾਅਦ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ, ਅੱਗ ਤੇ ਕਾਬੂ ਪਾ ਲਿਆ ਗਿਆ। ਕਾਫੀ ਮੁਸ਼ਕਲ ਲੱਗੀ ਹੈ, ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ, ਕਿਉਂਕਿ ਇੱਕ ਨਹੀਂ, ਤਿੰਨ ਕੰਪਨੀਆਂ ਨੂੰ ਇਕੱਠੇ ਹੀ ਅੱਗ ਲੱਗ ਗਈ ਸੀ। ਜਦੋਂ ਅੱਗ ਲੱਗੀ ਹੈ ਤੇ ਫਿਰ ਅੱਗ ਇਹ ਫੈਲਦੀ ਗਈ ਹੈ, ਇੰਨੀ ਬੁਰੀ ਤਰ੍ਹਾਂ ਫੈਲੀ ਹੈ ਕਿ ਇੱਕ ਦੇ ਦੋ ਤਿੰਨ ਕੰਪਨੀਆਂ ਦੇ ਵਿੱਚ ਅੱਗ ਫੈਲ ਗਈ ਆ। ਹਾਲਾਂਕਿ ਅੱਗ ਕਿਸ ਕਾਰਨ ਲੱਗੀ ਹੈ, ਇਸ ਦਾ ਹਜੇ ਕੁਝ ਵੀ ਪਤਾ ਨਹੀਂ ਚੱਲਿਆ, ਜਾਣਕਾਰੀ ਸਾਹਮਣੇ ਨਹੀਂ ਆ ਸਕੀ ਹੈ, ਪਰ ਫਾਇਰ ਬ੍ਰਿਗੇਡ ਦੇ ਜਿਹੜੇ ਕਰਮਚਾਰੀ ਸੀ ਉਹਨਾਂ ਦੇ ਵੱਲੋਂ ਕਾਫੀ ਮੁਸ਼ੱਕਤ ਕੀਤੀ ਗਈ ਆ। ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜੇ ਲੋਕ ਸੀਗੇ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ ਉਹਨਾਂ ਦੇ ਵੱਲੋਂ, ਫਿਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਤੇ ਇਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਸਮਾਨ ਜਿਹੜਾ ਕੰਪਨੀਆਂ ਦਾ ਸੀ ਉਹ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਗਿਆ। ਪੂਰੀ ਖਬਰ ਜਿਹੜੀ ਹੈ ਮਹਾਰਾਸ਼ਟਰ ਦੇ ਭਿਵੰਡੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਤਿੰਨ ਕੰਪਨੀਆਂ ਦਾ ਕੰਮ ਚੱਲ ਰਿਹਾ ਸੀ, ਉੱਥੇ ਭਿਆਨਕ ਅੱਗ ਲੱਗ ਗਈ ਤੇ ਅੱਗ ਇੰਨੀ ਜ਼ਬਰਦਸਤ ਸੀ ਕਿ ਇੱਕ ਤੋਂ ਦੂਜੀ ਜਗ੍ਹਾ ਤੇ ਫੈਲਦੀ ਗਈ ਹੈ। ਤਸਵੀਰਾਂ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਅੱਗ ਜਿਹੜੀ ਆ ਪੂਰੀ ਤਰ੍ਹਾਂ ਫੈਲੀ ਹੋਈ ਹੈ, ਇਹਨਾਂ ਤਿੰਨ ਕੰਪਨੀਆਂ ਦੇ ਵਿੱਚ ਫੈਲੀ ਹੈ। ਪੂਰੀ ਅੱਗ ਜਿਹੜੀ ਆ ਲੱਗਦੀ ਗਈ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਫੈਲਦੀ ਗਈ ਆ। ਹਾਲਾਂਕਿ ਇਹ ਪੂਰੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਕਿ ਅੱਗ ਕਿਸ ਕਾਰਨ ਲੱਗੀ ਹੈ ਜਾਂ ਫਿਰ ਸ਼ਰਾਰਤੀ ਅਨਸਰ ਦੇ ਵੱਲੋਂ ਕੋਈ ਇਸ ਤਰ੍ਹਾਂ ਕੀਤਾ ਗਿਆ ਕਿ ਪਰ ਤਿੰਨ ਕੰਪਨੀਆਂ ਜਿਸ ਤਰੀਕੇ ਨਾਲ ਅੱਗ ਲੱਗੀ ਹੈ ਤੇ ਜਿਹੜੇ ਲੋਕ ਸੀ ਉਹਨਾਂ ਦੇ ਵਿੱਚ ਇੱਕਦਮ ਸਹਿਮ ਦਾ ਮਾਹੌਲ ਬਣ ਗਿਆ। ਜਿਹੜੇ ਕਰਮਚਾਰੀ ਸੀਗੇ, ਕੰਮ ਕਰਨ ਵਾਲੇ ਸੀ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ ਤੇ ਇਹ ਜਾਣਕਾਰੀ ਦਿੱਤੀ ਗਈ ਕਿ ਸੁਰੱਖਿਅਤ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਸਮਾਨ ਜਿਹੜਾ ਸੀ ਤਿੰਨੇ ਕੰਪਨੀਆਂ ਦਾ ਸੜ ਕੇ ਸਵਾਹ ਹੋ ਗਿਆ ਤੇ ਲੱਖਾਂ ਦਾ ਨੁਕਸਾਨ ਜਿਹੜਾ ਉਹ ਕੰਪਨੀ ਮਾਲਕ ਨੂੰ ਹੋਇਆ। ਤਾਂ ਫਾਇਰ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਗਈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
आठ बजे अंगार लगे, सब मैसेज आया हमारा फायर कंट्रोल से। हम लोगों ने तुरंत गाड़ी निकाला। आने के बाद थोड़ा बीच में ट्रैफिक लगा, हम लोग यहाँ पे पहुंच गए थे और आने के बाद देखा कि सेकंड फ्लोर पे बहुत बड़ा अंगार लगा हुआ है। हम लोगों ने तुरंत पानी मारना चालू किया, लेकिन उस साइड में रेसिडेंशियल एरिया है कंपनी की साइड में, पहले वहाँ पे जाके सब इंक्वायरी किया, उनको थोड़ा लोगों को खाली किया पूरा और उनमें से निकल उनको बोला कि गाड़ी खाली करो। अंगार बुझाने का काम चल रहा है, अभी थोड़ा कंट्रोल में है अंगार।
इसमें कितने गोडाउन में आग लगी टोटल?
अभी यहाँ पे फिलहाल उन लोगों को पूछा मैं तो वो लोग बोले कि तीन कंपनी का माल है, तीन कंपनी है,
दस दस गोडाउन है पूरा। गोडाउन है खामोश।
तीन कंपनी का माल वो लोग पता है। अभी हमारा काम चल रहा है फिलहाल।
इसमें कोई जीवित हानि हुई है, कोई नुकसान?
जी
जीवित हानि हुई है कोई कुछ?
नहीं, अभी तो हम लोग सब इंक्वायरी किया, अभी तक यहाँ पे कुछ ऐसा हुआ नहीं है, सब सुरक्षित है।
तो ये आग कब तक कंट्रोल में आएगी?
अभी तो फिलहाल पचास टके कंट्रोल में है। भिवंडी से दो गाड़ी, एक उल्हासनगर का है, कल्याण का गाड़ी, थाना का भी गाड़ी आई हुई है। आठ बजे अंगार लगे, सब मैसेज आया हमारा फायर कंट्रोल से। हम लोगों ने तुरंत गाड़ी निकाला। आने के बाद थोड़ा बीच में ट्रैफिक लगा, हम लोग।
ਤਿੰਨ ਕੰਪਨੀਆਂ ਨੂੰ ਭਿਆਨਕ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਹਫੜਾ ਦਫੜੀ ਮਚ ਗਈ ਹੈ ਅਤੇ ਆਸੇ-ਪਾਸੇ ਦੇ ਜਿਹੜੇ ਲੋਕ ਸੀਗੇ, ਜਿਹੜੇ ਘਰ ਸੀਗੇ, ਉਹਨਾਂ ਦੇ ਵਿੱਚ ਇੱਕਦਮ ਸਹਿਮ ਦਾ ਮਾਹੌਲ ਬਣ ਗਿਆ, ਕਿਉਂਕਿ ਤਸਵੀਰਾਂ ਵੀ ਵੇਖ ਸਕਦੇ ਹੋ ਕਿ ਕਿਵੇਂ ਅੱਗ ਲੱਗੀ ਹੋਈ ਹੈ ਤੇ ਅੱਗ ਦੀਆਂ ਲਪਟਾਂ ਦੂਰ ਤੱਕ ਜਾ ਰਹੀਆਂ ਨੇ। ਇਸ ਦੇ ਨਾਲ ਇੱਕ ਸਹਿਮ ਦਾ ਮਾਹੌਲ ਬਣ ਗਿਆ। ਜਦੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਮੌਕੇ ਤੇ ਇੱਕ ਨਹੀਂ, ਦੋ ਨਹੀਂ, ਕਈ ਗੱਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਪਹੁੰਚੀਆਂ ਨੇ ਤੇ ਅੱਗ ਤੇ ਕਾਬੂ ਪਾਉਣ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਤੇ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਸਭ ਤੋਂ ਪਹਿਲਾਂ ਜਿਹੜੇ ਲੋਕ ਉੱਥੇ ਰਹਿ ਰਹੇ ਸੀਗੇ, ਉੱਥੇ ਖਾਲੀ ਕਰਵਾਏ ਗਏ ਆ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ। ਉਸ ਤੋਂ ਬਾਅਦ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ, ਅੱਗ ਤੇ ਕਾਬੂ ਪਾ ਲਿਆ ਗਿਆ। ਕਾਫੀ ਮੁਸ਼ਕਲ ਲੱਗੀ ਹੈ, ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ, ਕਿਉਂਕਿ ਇੱਕ ਨਹੀਂ, ਤਿੰਨ ਕੰਪਨੀਆਂ ਨੂੰ ਇਕੱਠੇ ਹੀ ਅੱਗ ਲੱਗ ਗਈ ਸੀ। ਜਦੋਂ ਅੱਗ ਲੱਗੀ ਹੈ ਤੇ ਫਿਰ ਅੱਗ ਇਹ ਫੈਲਦੀ ਗਈ ਹੈ, ਇੰਨੀ ਬੁਰੀ ਤਰ੍ਹਾਂ ਫੈਲੀ ਹੈ ਕਿ ਇੱਕ ਤੇ ਦੋ ਤਿੰਨ ਕੰਪਨੀਆਂ ਦੇ ਵਿੱਚ ਅੱਗ ਫੈਲ ਗਈ ਆ। ਹਾਲਾਂਕਿ ਅੱਗ ਕਿਸ ਕਾਰਨ ਲੱਗੀ ਹੈ, ਇਸ ਦਾ ਹਜੇ ਕੁਝ ਵੀ ਪਤਾ ਨਹੀਂ ਚੱਲਿਆ, ਜਾਣਕਾਰੀ ਸਾਹਮਣੇ ਨਹੀਂ ਆ ਸਕੀ ਹੈ। ਪਰ ਫਾਇਰ ਬ੍ਰਿਗੇਡ ਦੇ ਜਿਹੜੇ ਕਰਮਚਾਰੀ ਸੀ, ਉਹਨਾਂ ਦੇ ਵੱਲੋਂ ਕਾਫੀ ਮੁਸ਼ੱਕਤ ਕੀਤੀ ਗਈ ਆ। ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜੇ ਲੋਕ ਸੀਗੇ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ ਉਹਨਾਂ ਦੇ ਵੱਲੋਂ। ਫਿਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਤੇ ਇਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਸਮਾਨ ਜਿਹੜਾ ਕੰਪਨੀਆਂ ਦਾ ਸੀ ਉਹ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਗਿਆ। ਪੂਰੀ ਖਬਰ ਜਿਹੜੀ ਹੈ ਮਹਾਰਾਸ਼ਟਰ ਦੇ ਭਿਵੰਡੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਤਿੰਨ ਕੰਪਨੀਆਂ ਦਾ ਕੰਮ ਚੱਲ ਰਿਹਾ ਸੀ, ਉੱਥੇ ਭਿਆਨਕ ਅੱਗ ਲੱਗ ਗਈ ਤੇ ਅੱਗ ਇੰਨੀ ਜ਼ਬਰਦਸਤ ਸੀ ਕਿ ਇੱਕ ਤੋਂ ਦੂਜੀ ਜਗ੍ਹਾ ਤੇ ਫੈਲਦੀ ਗਈ ਹੈ। ਤਸਵੀਰਾਂ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਅੱਗ ਜਿਹੜੀ ਆ ਪੂਰੀ ਤਰ੍ਹਾਂ ਫੈਲੀ ਹੋਈ ਹੈ। ਇਹਨਾਂ ਤਿੰਨ ਕੰਪਨੀਆਂ ਦੇ ਵਿੱਚ ਫੈਲੀ ਹੈ। ਪੂਰੀ ਅੱਗ ਜਿਹੜੀ ਆ ਲੱਗਦੀ ਗਈ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਫੈਲਦੀ ਗਈ ਆ। ਹਾਲਾਂਕਿ ਇਹ ਪੂਰੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਕਿ ਅੱਗ ਕਿਸ ਕਾਰਨ ਲੱਗੀ ਹੈ ਜਾਂ ਫਿਰ ਸ਼ਰਾਰਤੀ ਅਨਸਰ ਦੇ ਵੱਲੋਂ ਕੋਈ ਇਸ ਤਰ੍ਹਾਂ ਕੀਤਾ ਗਿਆ ਕਿ ਪਰ ਤਿੰਨ ਕੰਪਨੀਆਂ ਜਿਸ ਤਰੀਕੇ ਨਾਲ ਅੱਗ ਲੱਗੀ ਹੈ ਤੇ ਜਿਹੜੇ ਲੋਕ ਸੀ ਉਹਨਾਂ ਦੇ ਵਿੱਚ ਇੱਕਦਮ ਸਹਿਮ ਦਾ ਮਾਹੌਲ ਬਣ ਗਿਆ। ਜਿਹੜੇ ਕਰਮਚਾਰੀ ਸੀਗੇ, ਕੰਮ ਕਰਨ ਵਾਲੇ ਸੀ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ ਤੇ ਇਹ ਜਾਣਕਾਰੀ ਦਿੱਤੀ ਗਈ ਕਿ ਸੁਰੱਖਿਅਤ, ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਸਮਾਨ ਜਿਹੜਾ ਸੀ ਤਿੰਨੇ ਕੰਪਨੀਆਂ ਦਾ ਸੜ ਕੇ ਸਵਾਹ ਹੋ ਗਿਆ ਤੇ ਲੱਖਾਂ ਦਾ ਨੁਕਸਾਨ ਜਿਹੜਾ ਉਹ ਕੰਪਨੀ ਮਾਲਕ ਨੂੰ ਹੋਇਆ। ਤਾਂ ਫਾਇਰ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਗਈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
आठ बजे अंगार लगे, सब मैसेज आया हमारा फायर कंट्रोल से। हम लोगों ने तुरंत गाड़ी निकाला। आने के बाद थोड़ा बीच में ट्रैफिक लगा, हम लोग यहाँ पे पहुंच गए थे और आने के बाद देखा कि सेकंड फ्लोर पे बहुत बड़ा अंगार लगा हुआ है। हम लोगों ने तुरंत पानी मारना चालू किया, लेकिन उस साइड में रेसिडेंशियल एरिया है कंपनी की साइड में, पहले वहाँ पे जाके सब इंक्वायरी किया, उनको थोड़ा लोगों को खाली किया पूरा और रूम में से निकल उनको बोला कि गाड़ी खड़ी करो। अंगार बुझाने का काम चल रहा है, अभी थोड़ा कंट्रोल में है अंगार।
कितने गोडाउन में आग लगी?
अभी यहाँ पे फिलहाल उन लोगों को पूछा मैं तो वो लोग बोले कि तीन कंपनी का माल है, तीन कंपनी है,
दस दस गोडाउन
तीन कंपनी का माल वो लोग पता है। अभी हमारा काम चल रहा है फिलहाल।
इसमें कोई जीवित हुई है कोई नुकसान?
जी।
निजी हानि हुई है कोई कुछ?
नहीं, अभी तो हम लोग सब इंक्वायरी किया, अभी तक यहाँ पे कुछ ऐसा हुआ नहीं है, सब सुरक्षित है।
तो ये आग कब तक कंट्रोल में आएगी?
अभी तो फिलहाल पचास टके कंट्रोल में है। भिवंडी से दो गाड़ी, एक उल्हासनगर का है, कल्याण का गाड़ी है, थाना का भी गाड़ी आई हुई है। आठ बजे अंगार लगे, सब मैसेज आया हमारा फायर कंट्रोल से। हम लोगों ने तुरंत गाड़ी निकाला। आने के बाद थोड़ा बीच में ट्रैफिक लगा, हम लोग
ਤਿੰਨ ਕੰਪਨੀਆਂ ਨੂੰ ਭਿਆਨਕ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਹਫੜਾ ਦਫੜੀ ਮਚ ਗਈ ਹੈ ਅਤੇ ਆਸੇ-ਪਾਸੇ ਦੇ ਜਿਹੜੇ ਲੋਕ ਸੀਗੇ, ਜਿਹੜੇ ਘਰ ਸੀਗੇ, ਉਹਨਾਂ ਦੇ ਵਿੱਚ ਇੱਕਦਮ ਸਹਿਮ ਦਾ ਮਾਹੌਲ ਬਣ ਗਿਆ, ਕਿਉਂਕਿ ਤਸਵੀਰਾਂ ਵੀ ਵੇਖ ਸਕਦੇ ਹੋ ਕਿ ਕਿਵੇਂ ਅੱਗ ਲੱਗੀ ਹੋਈ ਹੈ ਤੇ ਅੱਗ ਦੀਆਂ ਲਪਟਾਂ ਦੂਰ ਤੱਕ ਜਾ ਰਹੀਆਂ ਨੇ। ਇਸ ਦੇ ਨਾਲ ਇੱਕ ਸਹਿਮ ਦਾ ਮਾਹੌਲ ਬਣ ਗਿਆ। ਜਦੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਮੌਕੇ ਤੇ ਇੱਕ ਨਹੀਂ, ਦੋ ਨਹੀਂ, ਕਈ ਗੱਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਪਹੁੰਚੀਆਂ ਨੇ ਤੇ ਅੱਗ ਤੇ ਕਾਬੂ ਪਾਉਣ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਸਭ ਤੋਂ ਪਹਿਲਾਂ ਜਿਹੜੇ ਲੋਕ ਉੱਥੇ ਰਹਿ ਰਹੇ ਸੀਗੇ, ਉੱਥੇ ਖਾਲੀ ਕਰਵਾਏ ਗਏ ਆ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ। ਉਸ ਤੋਂ ਬਾਅਦ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ। ਅੱਗ ਤੇ ਕਾਬੂ ਪਾ ਲਿਆ ਗਿਆ। ਕਾਫੀ ਮੁਸ਼ਕਲ ਲੱਗੀ ਹੈ, ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ, ਕਿਉਂਕਿ ਇੱਕ ਨਹੀਂ, ਤਿੰਨ ਕੰਪਨੀਆਂ ਨੂੰ ਇਕੱਠੇ ਹੀ ਅੱਗ ਲੱਗ ਗਈ ਸੀ। ਜਦੋਂ ਅੱਗ ਲੱਗੀ ਹੈ ਤੇ ਫਿਰ ਅੱਗ ਇਹ ਫੈਲਦੀ ਗਈ ਹੈ, ਇੰਨੀ ਬੁਰੀ ਤਰ੍ਹਾਂ ਫੈਲੀ ਹੈ ਕਿ ਇੱਕ ਤੋਂ ਦੋ ਤਿੰਨ ਕੰਪਨੀਆਂ ਦੇ ਵਿੱਚ ਅੱਗ ਫੈਲ ਗਈ ਆ। ਹਾਲਾਂਕਿ ਅੱਗ ਕਿਸ ਕਾਰਨ ਲੱਗੀ ਹੈ, ਇਸ ਦਾ ਹਜੇ ਕੁਝ ਵੀ ਪਤਾ ਨਹੀਂ ਚੱਲਿਆ, ਜਾਣਕਾਰੀ ਸਾਹਮਣੇ ਨਹੀਂ ਆ ਸਕੀ ਹੈ। ਪਰ ਫਾਇਰ ਬ੍ਰਿਗੇਡ ਦੇ ਜਿਹੜੇ ਕਰਮਚਾਰੀ ਸੀ, ਉਹਨਾਂ ਦੇ ਵੱਲੋਂ ਕਾਫੀ ਮੁਸ਼ੱਕਤ ਕੀਤੀ ਗਈ ਆ। ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜੇ ਲੋਕ ਸੀਗੇ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ ਉਹਨਾਂ ਦੇ ਵੱਲੋਂ। ਫਿਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਤੇ ਇਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਸਮਾਨ ਜਿਹੜਾ ਕੰਪਨੀਆਂ ਦਾ ਸੀ ਉਹ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਗਿਆ। ਪੂਰੀ ਖਬਰ ਜਿਹੜੀ ਹੈ ਮਹਾਰਾਸ਼ਟਰ ਦੇ ਭਿਵੰਡੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਤਿੰਨ ਕੰਪਨੀਆਂ ਦਾ ਕੰਮ ਚੱਲ ਰਿਹਾ ਸੀ, ਉੱਥੇ ਭਿਆਨਕ ਅੱਗ ਲੱਗ ਗਈ ਤੇ ਅੱਗ ਇੰਨੀ ਜ਼ਬਰਦਸਤ ਸੀ ਕਿ ਇੱਕ ਤੋਂ ਦੂਜੀ ਜਗ੍ਹਾ ਤੇ ਫੈਲਦੀ ਗਈ ਹੈ। ਤਸਵੀਰਾਂ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਅੱਗ ਜਿਹੜੀ ਆ ਪੂਰੀ ਤਰ੍ਹਾਂ ਫੈਲੀ ਹੋਈ ਹੈ। ਇਹਨਾਂ ਤਿੰਨ ਕੰਪਨੀਆਂ ਦੇ ਵਿੱਚ ਫੈਲੀ ਹੈ। ਪੂਰੀ ਅੱਗ ਜਿਹੜੀ ਆ ਲੱਗਦੀ ਗਈ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਫੈਲਦੀ ਗਈ ਆ। ਹਾਲਾਂਕਿ ਇਹ ਪੂਰੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਕਿ ਅੱਗ ਕਿਸ ਕਾਰਨ ਲੱਗੀ ਹੈ ਜਾਂ ਫਿਰ ਸ਼ਰਾਰਤੀ ਅਨਸਰ ਦੇ ਵੱਲੋਂ ਕੋਈ ਇਸ ਤਰ੍ਹਾਂ ਕੀਤਾ ਗਿਆ ਕਿ ਪਰ ਤਿੰਨ ਕੰਪਨੀਆਂ ਜਿਸ ਤਰੀਕੇ ਨਾਲ ਅੱਗ ਲੱਗੀ ਹੈ ਤੇ ਜਿਹੜੇ ਲੋਕ ਸੀ ਉਹਨਾਂ ਦੇ ਵਿੱਚ ਇੱਕਦਮ ਸਹਿਮ ਦਾ ਮਾਹੌਲ ਬਣ ਗਿਆ। ਜਿਹੜੇ ਕਰਮਚਾਰੀ ਸੀਗੇ, ਕੰਮ ਕਰਨ ਵਾਲੇ ਸੀ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ ਤੇ ਇਹ ਜਾਣਕਾਰੀ ਦਿੱਤੀ ਗਈ ਕਿ ਸੁਰੱਖਿਅਤ, ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਸਮਾਨ ਜਿਹੜਾ ਸੀ ਤਿੰਨੇ ਕੰਪਨੀਆਂ ਦਾ ਸੜ ਕੇ ਸਵਾਹ ਹੋ ਗਿਆ ਤੇ ਲੱਖਾਂ ਦਾ ਨੁਕਸਾਨ ਜਿਹੜਾ ਉਹ ਕੰਪਨੀ ਮਾਲਕ ਨੂੰ ਹੋਇਆ। ਤਾਂ ਫਾਇਰ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਗਈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
आठ बजे अंगार लगे, सब मैसेज आया हमारा फायर कंट्रोल से। हम लोगों ने तुरंत गाड़ी निकाला। आने के बाद थोड़ा बीच में ट्रैफिक लगा, हम लोग यहाँ पे पहुंच गए थे और आने के बाद देखा कि सेकंड फ्लोर पे बहुत बड़ा अंगार लगा हुआ है। हम लोगों ने तुरंत पानी मारना चालू किया, लेकिन उस साइड में रेसिडेंशियल एरिया है कंपनी की साइड में, पहले वहाँ पे जाके सब इंक्वायरी किया, उनको थोड़ा लोगों को खाली किया पूरा और रूम में से निकल उनको बोला कि गाड़ी खाली करो। अंगार बुझाने का काम चल रहा है, अभी थोड़ा कंट्रोल में है अंगार।
इसमें कितने गोडाउन में आग लगी टोटल?
अभी यहाँ पे फिलहाल उन लोगों को पूछा मैं तो वो लोग बोले कि तीन कंपनी का माल है, तीन कंपनी है,
दस दस गोडाउन है। गोडाउन है, फार्म हाउस।
तीन कंपनी का माल वो लोग पता है। अभी हमारा काम चल रहा है फिलहाल।
इसमें कोई जीवित हानि हुई है, कोई नुकसान?
जी।
जीवित हानि हुई है कोई कुछ?
नहीं, अभी तो हम लोग सब इंक्वायरी किया, अभी तक यहाँ पे कुछ ऐसा हुआ नहीं है, सब सुरक्षित है।
तो ये आग कब तक कंट्रोल में आएगी?
अभी तो फिलहाल पचास टके कंट्रोल में है। भिवंडी से दो गाड़ी, एक उल्हासनगर का है, कल्याण का गाड़ी, थाना का भी गाड़ी आई हुई है। आठ बजे अंगार लगे, सब मैसेज आया हमारा फायर कंट्रोल से। हम लोगों ने तुरंत गाड़ी निकाला। आने के बाद थोड़ा बीच में ट्रैफिक लगा, हम लोग।
ਤਿੰਨ ਕੰਪਨੀਆਂ ਨੂੰ ਭਿਆਨਕ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਹਫੜਾ ਦਫੜੀ ਮਚ ਗਈ ਹੈ ਅਤੇ ਆਸੇ-ਪਾਸੇ ਦੇ ਜਿਹੜੇ ਲੋਕ ਸੀਗੇ, ਜਿਹੜੇ ਘਰ ਸੀਗੇ, ਉਹਨਾਂ ਦੇ ਵਿੱਚ ਇੱਕਦਮ ਸਹਿਮ ਦਾ ਮਾਹੌਲ ਬਣ ਗਿਆ, ਕਿਉਂਕਿ ਤਸਵੀਰਾਂ ਵੀ ਵੇਖ ਸਕਦੇ ਹੋ ਕਿ ਕਿਵੇਂ ਅੱਗ ਲੱਗੀ ਹੋਈ ਹੈ ਤੇ ਅੱਗ ਦੀਆਂ ਲਪਟਾਂ ਦੂਰ ਤੱਕ ਜਾ ਰਹੀਆਂ ਨੇ। ਇਸ ਦੇ ਨਾਲ ਇੱਕ ਸਹਿਮ ਦਾ ਮਾਹੌਲ ਬਣ ਗਿਆ। ਜਦੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਮੌਕੇ ਤੇ ਇੱਕ ਨਹੀਂ ਦੋ ਨਹੀਂ ਕਈ ਗੱਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਪਹੁੰਚੀਆਂ ਨੇ ਤੇ ਅੱਗ ਤੇ ਕਾਬੂ ਪਾਉਣ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਤੇ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਸਭ ਤੋਂ ਪਹਿਲਾਂ ਜਿਹੜੇ ਲੋਕ ਉੱਥੇ ਰਹਿ ਰਹੇ ਸੀਗੇ ਉੱਥੇ ਖਾਲੀ ਕਰਵਾਏ ਗਏ ਆ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ। ਉਸ ਤੋਂ ਬਾਅਦ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ, ਅੱਗ ਤੇ ਕਾਬੂ ਪਾ ਲਿਆ ਗਿਆ। ਕਾਫੀ ਮੁਸ਼ਕਲ ਲੱਗੀ ਹੈ, ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ, ਕਿਉਂਕਿ ਇੱਕ ਨਹੀਂ ਤਿੰਨ ਕੰਪਨੀਆਂ ਨੂੰ ਇਕੱਠੇ ਹੀ ਅੱਗ ਲੱਗ ਗਈ ਸੀ। ਜਦੋਂ ਅੱਗ ਲੱਗੀ ਹੈ ਤੇ ਫਿਰ ਅੱਗ ਇਹ ਫੈਲਦੀ ਗਈ ਹੈ, ਇੰਨੀ ਬੁਰੀ ਤਰ੍ਹਾਂ ਫੈਲੀ ਹੈ ਕਿ ਇੱਕ ਤੇ ਦੋ ਤਿੰਨ ਕੰਪਨੀਆਂ ਦੇ ਵਿੱਚ ਅੱਗ ਫੈਲ ਗਈ ਆ। ਹਾਲਾਂਕਿ ਅੱਗ ਕਿਸ ਕਾਰਨ ਲੱਗੀ ਹੈ ਇਸ ਦਾ ਹਜੇ ਕੁਝ ਵੀ ਪਤਾ ਨਹੀਂ ਚੱਲਿਆ, ਜਾਣਕਾਰੀ ਸਾਹਮਣੇ ਨਹੀਂ ਆ ਸਕੀ ਹੈ, ਪਰ ਫਾਇਰ ਬ੍ਰਿਗੇਡ ਦੇ ਜਿਹੜੇ ਕਰਮਚਾਰੀ ਸੀ ਉਹਨਾਂ ਦੇ ਵੱਲੋਂ ਕਾਫੀ ਮੁਸ਼ੱਕਤ ਕੀਤੀ ਗਈ ਆ। ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜੇ ਲੋਕ ਸੀਗੇ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ ਉਹਨਾਂ ਦੇ ਵੱਲੋਂ, ਫਿਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਤੇ ਇਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਸਮਾਨ ਜਿਹੜਾ ਕੰਪਨੀਆਂ ਦਾ ਸੀ ਉਹ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਗਿਆ। ਪੂਰੀ ਖਬਰ ਜਿਹੜੀ ਹੈ ਮਹਾਰਾਸ਼ਟਰ ਦੇ ਭਿਵੰਡੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਤਿੰਨ ਕੰਪਨੀਆਂ ਦਾ ਕੰਮ ਚੱਲ ਰਿਹਾ ਸੀ, ਉੱਥੇ ਭਿਆਨਕ ਅੱਗ ਲੱਗ ਗਈ ਤੇ ਅੱਗ ਇੰਨੀ ਜ਼ਬਰਦਸਤ ਸੀ ਕਿ ਇੱਕ ਤੋਂ ਦੂਜੀ ਜਗ੍ਹਾ ਤੇ ਫੈਲਦੀ ਗਈ ਹੈ। ਤਸਵੀਰਾਂ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਅੱਗ ਜਿਹੜੀ ਆ ਪੂਰੀ ਤਰ੍ਹਾਂ ਫੈਲੀ ਹੋਈ ਹੈ। ਇਹਨਾਂ ਤਿੰਨ ਕੰਪਨੀਆਂ ਦੇ ਵਿੱਚ ਫੈਲੀ ਹੈ, ਪੂਰੀ ਅੱਗ ਜਿਹੜੀ ਆ ਲੱਗਦੀ ਗਈ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਫੈਲਦੀ ਗਈ ਆ। ਹਾਲਾਂਕਿ ਇਹ ਪੂਰੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਕਿ ਅੱਗ ਕਿਸ ਕਾਰਨ ਲੱਗੀ ਹੈ ਜਾਂ ਫਿਰ ਸ਼ਰਾਰਤੀ ਅਨਸਰ ਦੇ ਵੱਲੋਂ ਕੋਈ ਇਸ ਤਰ੍ਹਾਂ ਕੀਤਾ ਗਿਆ ਕਿ ਪਰ ਤਿੰਨ ਕੰਪਨੀਆਂ ਜਿਸ ਤਰੀਕੇ ਨਾਲ ਅੱਗ ਲੱਗੀ ਹੈ ਤੇ ਜਿਹੜੇ ਲੋਕ ਸੀ ਉਹਨਾਂ ਦੇ ਵਿੱਚ ਇੱਕਦਮ ਸਹਿਮ ਦਾ ਮਾਹੌਲ ਬਣ ਗਿਆ। ਜਿਹੜੇ ਕਰਮਚਾਰੀ ਸੀਗੇ, ਕੰਮ ਕਰਨ ਵਾਲੇ ਸੀ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ ਤੇ ਇਹ ਜਾਣਕਾਰੀ ਦਿੱਤੀ ਗਈ ਕਿ ਸੁਰੱਖਿਅਤ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਸਮਾਨ ਜਿਹੜਾ ਸੀ ਤਿੰਨੇ ਕੰਪਨੀਆਂ ਦਾ ਸੜ ਕੇ ਸਵਾਹ ਹੋ ਗਿਆ ਤੇ ਲੱਖਾਂ ਦਾ ਨੁਕਸਾਨ ਜਿਹੜਾ ਉਹ ਕੰਪਨੀ ਮਾਲਕ ਨੂੰ ਹੋਇਆ। ਤਾਂ ਫਾਇਰ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਗਈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
आठ बजे अंगार लगे, सब मैसेज आया हमारा फायर कंट्रोल से। हम लोगों ने तुरंत गाड़ी निकाला। आने के बाद थोड़ा बीच में ट्रैफिक लगा, हम लोग यहाँ पे पहुंच गए थे और आने के बाद देखा कि सेकंड फ्लोर पे बहुत बड़ा अंगार लगा हुआ है। हम लोगों ने तुरंत पानी मारना चालू किया, लेकिन उस साइड में रेसिडेंशियल एरिया है कंपनी की साइड में, पहले वहाँ पे जाके सब इंक्वायरी किया, उनको थोड़ा लोगों को खाली किया पूरा और रूम में से निकल उनको बोला कि गाड़ी खाली करो। अंगार बुझाने का काम चल रहा है, अभी थोड़ा कंट्रोल में है अंगार।
तो कितने गोडाउन में आग लगी टोटल?
अभी यहाँ पे फिलहाल उन लोगों को पूछा मैं तो वो लोग बोले कि तीन कंपनी का माल है, तीन कंपनी है,
दस दस गोडाउन है पूरा। गोडाउन है, फार्म हाउस।
तीन कंपनी का माल वो लोग पता है। अभी हमारा काम चल रहा है फिलहाल।
इसमें कोई जीवित हानि हुई है, कोई नुकसान?
जी
जीवित हानि हुई है कोई कुछ?
नहीं, अभी तो हम लोग सब इंक्वायरी किया, अभी तक यहाँ पे कुछ ऐसा हुआ नहीं है, सब सुरक्षित है।
तो ये आग कब तक कंट्रोल में आएगी?
अभी तो फिलहाल पचास टके कंट्रोल में है। भिवंडी से दो गाड़ी, एक उल्हासनगर का है, कल्याण का गाड़ी है, थाना का भी गाड़ी आई हुई है। आठ बजे अंगार लगे, सब मैसेज आया हमारा फायर कंट्रोल से। हम लोगों ने तुरंत गाड़ी निकाला। आने के बाद थोड़ा बीच में ट्रैफिक लगा, हम लोग।
ਤਿੰਨ ਕੰਪਨੀਆਂ ਨੂੰ ਭਿਆਨਕ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਹਫੜਾ ਦਫੜੀ ਮਚ ਗਈ ਹੈ ਅਤੇ ਆਸੇ-ਪਾਸੇ ਦੇ ਜਿਹੜੇ ਲੋਕ ਸੀਗੇ, ਜਿਹੜੇ ਘਰ ਸੀਗੇ, ਉਹਨਾਂ ਦੇ ਵਿੱਚ ਇੱਕਦਮ ਸਹਿਮ ਦਾ ਮਾਹੌਲ ਬਣ ਗਿਆ, ਕਿਉਂਕਿ ਤਸਵੀਰਾਂ ਵੀ ਵੇਖ ਸਕਦੇ ਹੋ ਕਿ ਕਿਵੇਂ ਅੱਗ ਲੱਗੀ ਹੋਈ ਹੈ ਤੇ ਅੱਗ ਦੀਆਂ ਲਪਟਾਂ ਦੂਰ ਤੱਕ ਜਾ ਰਹੀਆਂ ਨੇ। ਇਸ ਦੇ ਨਾਲ ਇੱਕ ਸਹਿਮ ਦਾ ਮਾਹੌਲ ਬਣ ਗਿਆ। ਜਦੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਮੌਕੇ ਤੇ ਇੱਕ ਨਹੀਂ ਦੋ ਨਹੀਂ ਕਈ ਗੱਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਪਹੁੰਚੀਆਂ ਨੇ ਤੇ ਅੱਗ ਤੇ ਕਾਬੂ ਪਾਉਣ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਸਭ ਤੋਂ ਪਹਿਲਾਂ ਜਿਹੜੇ ਲੋਕ ਉੱਥੇ ਰਹਿ ਰਹੇ ਸੀਗੇ ਉੱਥੇ ਖਾਲੀ ਕਰਵਾਏ ਗਏ ਆ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ। ਉਸ ਤੋਂ ਬਾਅਦ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ, ਅੱਗ ਤੇ ਕਾਬੂ ਪਾ ਲਿਆ ਗਿਆ। ਕਾਫੀ ਮੁਸ਼ਕਲ ਲੱਗੀ ਹੈ, ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ, ਕਿਉਂਕਿ ਇੱਕ ਨਹੀਂ ਤਿੰਨ ਕੰਪਨੀਆਂ ਨੂੰ ਇਕੱਠੇ ਹੀ ਅੱਗ ਲੱਗ ਗਈ ਸੀ। ਜਦੋਂ ਅੱਗ ਲੱਗੀ ਹੈ ਤੇ ਫਿਰ ਅੱਗ ਇਹ ਫੈਲਦੀ ਗਈ ਹੈ, ਇੰਨੀ ਬੁਰੀ ਤਰ੍ਹਾਂ ਫੈਲੀ ਹੈ ਕਿ ਇੱਕ ਤੋਂ ਦੋ ਤਿੰਨ ਕੰਪਨੀਆਂ ਦੇ ਵਿੱਚ ਅੱਗ ਫੈਲ ਗਈ ਆ। ਹਾਲਾਂਕਿ ਅੱਗ ਕਿਸ ਕਾਰਨ ਲੱਗੀ ਹੈ ਇਸ ਦਾ ਹਜੇ ਕੁਝ ਵੀ ਪਤਾ ਨਹੀਂ ਚੱਲਿਆ, ਜਾਣਕਾਰੀ ਸਾਹਮਣੇ ਨਹੀਂ ਆ ਸਕੀ ਹੈ, ਪਰ ਫਾਇਰ ਬ੍ਰਿਗੇਡ ਦੇ ਜਿਹੜੇ ਕਰਮਚਾਰੀ ਸੀ ਉਹਨਾਂ ਦੇ ਵੱਲੋਂ ਕਾਫੀ ਮੁਸ਼ੱਕਤ ਕੀਤੀ ਗਈ ਆ। ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜੇ ਲੋਕ ਸੀਗੇ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ ਉਹਨਾਂ ਦੇ ਵੱਲੋਂ, ਫਿਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਤੇ ਇਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਸਮਾਨ ਜਿਹੜਾ ਕੰਪਨੀਆਂ ਦਾ ਸੀ ਉਹ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਗਿਆ। ਪੂਰੀ ਖਬਰ ਜਿਹੜੀ ਹੈ ਮਹਾਰਾਸ਼ਟਰ ਦੇ ਭਿਵੰਡੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਤਿੰਨ ਕੰਪਨੀਆਂ ਦਾ ਕੰਮ ਚੱਲ ਰਿਹਾ ਸੀ, ਉੱਥੇ ਭਿਆਨਕ ਅੱਗ ਲੱਗ ਗਈ ਤੇ ਅੱਗ ਇੰਨੀ ਜ਼ਬਰਦਸਤ ਸੀ ਕਿ ਇੱਕ ਤੋਂ ਦੂਜੀ ਜਗ੍ਹਾ ਤੇ ਫੈਲਦੀ ਗਈ ਹੈ। ਤਸਵੀਰਾਂ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਅੱਗ ਜਿਹੜੀ ਆ ਪੂਰੀ ਤਰ੍ਹਾਂ ਫੈਲੀ ਹੋਈ ਹੈ ਇਹਨਾਂ ਤਿੰਨ ਕੰਪਨੀਆਂ ਦੇ ਵਿੱਚ।
ਫੈਲੀ ਹੈ। ਪੂਰੀ ਅੱਗ ਜਿਹੜੀ ਆ ਲੱਗਦੀ ਗਈ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਫੈਲਦੀ ਗਈ ਆ। ਹਾਲਾਂਕਿ ਇਹ ਪੂਰੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਕਿ ਅੱਗ ਕਿਸ ਕਾਰਨ ਲੱਗੀ ਹੈ ਜਾਂ ਫਿਰ ਸ਼ਰਾਰਤੀ ਅਨਸਰ ਦੇ ਵੱਲੋਂ ਕੋਈ ਇਸ ਤਰ੍ਹਾਂ ਕੀਤਾ ਗਿਆ ਕਿ ਪਰ ਤਿੰਨ ਕੰਪਨੀਆਂ ਜਿਸ ਤਰੀਕੇ ਨਾਲ ਅੱਗ ਲੱਗੀ ਹੈ ਤੇ ਜਿਹੜੇ ਲੋਕ ਸੀ ਉਹਨਾਂ ਦੇ ਵਿੱਚ ਇੱਕਦਮ ਸਹਿਮ ਦਾ ਮਾਹੌਲ ਬਣ ਗਿਆ। ਜਿਹੜੇ ਕਰਮਚਾਰੀ ਸੀਗੇ, ਕੰਮ ਕਰਨ ਵਾਲੇ ਸੀ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ ਤੇ ਇਹ ਜਾਣਕਾਰੀ ਦਿੱਤੀ ਗਈ ਕਿ ਸੁਰੱਖਿਅਤ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਸਮਾਨ ਜਿਹੜਾ ਸੀ ਤਿੰਨੇ ਕੰਪਨੀਆਂ ਦਾ ਸੜ ਕੇ ਸਵਾਹ ਹੋ ਗਿਆ ਤੇ ਲੱਖਾਂ ਦਾ ਨੁਕਸਾਨ ਜਿਹੜਾ ਉਹ ਕੰਪਨੀ ਮਾਲਕ ਨੂੰ ਹੋਇਆ। ਤਾਂ ਫਾਇਰ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਗਈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
आठ बजे अंगार लगे, सब मैसेज आया हमारा फायर कंट्रोल से। हम लोगों ने तुरंत गाड़ी निकाला। आने के बाद थोड़ा बीच में ट्रैफिक लगा, हम लोग यहाँ पे पहुंच गए थे और आने के बाद देखा कि सेकंड फ्लोर पे बहुत बड़ा अंगार लगा हुआ है। हम लोगों ने तुरंत पानी मारना चालू किया, लेकिन उस साइड में रेसिडेंशियल एरिया है कंपनी की साइड में, पहले वहाँ पे जाके सब इंक्वायरी किया, उनको थोड़ा लोगों को खाली किया पूरा और रूम में से निकल उनको बोला कि गाड़ी खाली करो। अंगार बुझाने का काम चल रहा है, अभी थोड़ा कंट्रोल में है अंगार।
इसमें कितने गोडाउन में आग लगी टोटल?
अभी यहाँ पे फिलहाल उन लोगों को पूछा मैं तो वो लोग बोले कि तीन कंपनी का माल है, तीन कंपनी है,
दस दस गोडाउन है पूरा। गोडाउन है, फार्म हाउस।
तीन कंपनी का माल वो लोग पता है। अभी हमारा काम चल रहा है फिलहाल।
इसमें कोई जीवित हानि हुई है, कोई नुकसान?
जी।
जीवित हानि हुई है कोई कुछ?
नहीं, अभी तो हम लोग सब इंक्वायरी किया, अभी तक यहाँ पे कुछ ऐसा हुआ नहीं है, सब सुरक्षित है।
तो ये आग कब तक कंट्रोल में आएगी?
अभी तो फिलहाल पचास टके कंट्रोल में है। भिवंडी से दो गाड़ी, एक उल्हासनगर का है, कल्याण का गाड़ी है, थाना का भी गाड़ी आई हुई है। आठ बजे अंगार लगे, सब मैसेज आया हमारा फायर कंट्रोल से। हम लोगों ने तुरंत गाड़ी निकाला। आने के बाद थोड़ा बीच में ट्रैफिक लगा, हम लोग।
ਤਿੰਨ ਕੰਪਨੀਆਂ ਨੂੰ ਭਿਆਨਕ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਹਫੜਾ ਦਫੜੀ ਮਚ ਗਈ ਹੈ ਅਤੇ ਆਸੇ-ਪਾਸੇ ਦੇ ਜਿਹੜੇ ਲੋਕ ਸੀਗੇ, ਜਿਹੜੇ ਘਰ ਸੀਗੇ, ਉਹਨਾਂ ਦੇ ਵਿੱਚ ਇੱਕਦਮ ਸਹਿਮ ਦਾ ਮਾਹੌਲ ਬਣ ਗਿਆ, ਕਿਉਂਕਿ ਤਸਵੀਰਾਂ ਵੀ ਵੇਖ ਸਕਦੇ ਹੋ ਕਿ ਕਿਵੇਂ ਅੱਗ ਲੱਗੀ ਹੋਈ ਹੈ ਤੇ ਅੱਗ ਦੀਆਂ ਲਪਟਾਂ ਦੂਰ ਤੱਕ ਜਾ ਰਹੀਆਂ ਨੇ। ਇਸ ਦੇ ਨਾਲ ਇੱਕ ਸਹਿਮ ਦਾ ਮਾਹੌਲ ਬਣ ਗਿਆ। ਜਦੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਮੌਕੇ ਤੇ ਇੱਕ ਨਹੀਂ, ਦੋ ਨਹੀਂ, ਕਈ ਗੱਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਪਹੁੰਚੀਆਂ ਨੇ ਤੇ ਅੱਗ ਤੇ ਕਾਬੂ ਪਾਉਣ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਸਭ ਤੋਂ ਪਹਿਲਾਂ ਜਿਹੜੇ ਲੋਕ ਉੱਥੇ ਰਹਿ ਰਹੇ ਸੀਗੇ ਉੱਥੇ ਖਾਲੀ ਕਰਵਾਏ ਗਏ ਆ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ। ਉਸ ਤੋਂ ਬਾਅਦ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ, ਅੱਗ ਤੇ ਕਾਬੂ ਪਾ ਲਿਆ ਗਿਆ। ਕਾਫੀ ਮੁਸ਼ਕਲ ਲੱਗੀ ਹੈ, ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ, ਕਿਉਂਕਿ ਇੱਕ ਨਹੀਂ ਤਿੰਨ ਕੰਪਨੀਆਂ ਨੂੰ ਇਕੱਠੇ ਹੀ ਅੱਗ ਲੱਗ ਗਈ ਸੀ। ਜਦੋਂ ਅੱਗ ਲੱਗੀ ਹੈ ਤੇ ਫਿਰ ਅੱਗ ਇਹ ਫੈਲਦੀ ਗਈ ਹੈ, ਇੰਨੀ ਬੁਰੀ ਤਰ੍ਹਾਂ ਫੈਲੀ ਹੈ ਕਿ ਇੱਕ ਦੇ ਦੋ ਤਿੰਨ ਕੰਪਨੀਆਂ ਦੇ ਵਿੱਚ ਅੱਗ ਫੈਲ ਗਈ ਆ। ਹਾਲਾਂਕਿ ਅੱਗ ਕਿਸ ਕਾਰਨ ਲੱਗੀ ਹੈ, ਇਸ ਦਾ ਹਜੇ ਕੁਝ ਵੀ ਪਤਾ ਨਹੀਂ ਚੱਲਿਆ, ਜਾਣਕਾਰੀ ਸਾਹਮਣੇ ਨਹੀਂ ਆ ਸਕੀ ਹੈ, ਪਰ ਫਾਇਰ ਬ੍ਰਿਗੇਡ ਦੇ ਜਿਹੜੇ ਕਰਮਚਾਰੀ ਸੀ, ਉਹਨਾਂ ਦੇ ਵੱਲੋਂ ਕਾਫੀ ਮੁਸ਼ੱਕਤ ਕੀਤੀ ਗਈ ਆ। ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜੇ ਲੋਕ ਸੀਗੇ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ ਉਹਨਾਂ ਦੇ ਵੱਲੋਂ। ਫਿਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਤੇ ਇਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਸਮਾਨ ਜਿਹੜਾ ਕੰਪਨੀਆਂ ਦਾ ਸੀ ਉਹ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਗਿਆ। ਪੂਰੀ ਖਬਰ ਜਿਹੜੀ ਹੈ ਮਹਾਰਾਸ਼ਟਰ ਦੇ ਭਿਵੰਡੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਤਿੰਨ ਕੰਪਨੀਆਂ ਦਾ ਕੰਮ ਚੱਲ ਰਿਹਾ ਸੀ, ਉੱਥੇ ਭਿਆਨਕ ਅੱਗ ਲੱਗ ਗਈ ਤੇ ਅੱਗ ਇੰਨੀ ਜ਼ਬਰਦਸਤ ਸੀ ਕਿ ਇੱਕ ਤੋਂ ਦੂਜੀ ਜਗ੍ਹਾ ਤੇ ਫੈਲਦੀ ਗਈ ਹੈ। ਤਸਵੀਰਾਂ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਅੱਗ ਜਿਹੜੀ ਆ ਪੂਰੀ ਤਰ੍ਹਾਂ ਫੈਲੀ ਹੋਈ ਹੈ, ਇਹਨਾਂ ਤਿੰਨ ਕੰਪਨੀਆਂ ਦੇ ਵਿੱਚ ਫੈਲੀ ਹੈ। ਪੂਰੀ ਅੱਗ ਜਿਹੜੀ ਆ ਲੱਗਦੀ ਗਈ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਫੈਲਦੀ ਗਈ ਆ। ਹਾਲਾਂਕਿ ਇਹ ਪੂਰੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਕਿ ਅੱਗ ਕਿਸ ਕਾਰਨ ਲੱਗੀ ਹੈ ਜਾਂ ਫਿਰ ਸ਼ਰਾਰਤੀ ਅਨਸਰ ਦੇ ਵੱਲੋਂ ਕੋਈ ਇਸ ਤਰ੍ਹਾਂ ਕੀਤਾ ਗਿਆ ਕਿ ਪਰ ਤਿੰਨ ਕੰਪਨੀਆਂ ਜਿਸ ਤਰੀਕੇ ਨਾਲ ਅੱਗ ਲੱਗੀ ਹੈ ਤੇ ਜਿਹੜੇ ਲੋਕ ਸੀ ਉਹਨਾਂ ਦੇ ਵਿੱਚ ਇੱਕਦਮ ਸਹਿਮ ਦਾ ਮਾਹੌਲ ਬਣ ਗਿਆ। ਜਿਹੜੇ ਕਰਮਚਾਰੀ ਸੀਗੇ, ਕੰਮ ਕਰਨ ਵਾਲੇ ਸੀ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ ਤੇ ਇਹ ਜਾਣਕਾਰੀ ਦਿੱਤੀ ਗਈ ਕਿ ਸੁਰੱਖਿਅਤ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਸਮਾਨ ਜਿਹੜਾ ਸੀ ਤਿੰਨੇ ਕੰਪਨੀਆਂ ਦਾ ਸੜ ਕੇ ਸਵਾਹ ਹੋ ਗਿਆ ਤੇ ਲੱਖਾਂ ਦਾ ਨੁਕਸਾਨ ਜਿਹੜਾ ਉਹ ਕੰਪਨੀ ਮਾਲਕ ਨੂੰ ਹੋਇਆ। ਤਾਂ ਫਾਇਰ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਗਈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
आठ बजे अंगार लगे, सब मैसेज आया हमारा फायर कंट्रोल से। हम लोगों ने तुरंत गाड़ी निकाला। आने के बाद थोड़ा बीच में ट्रैफिक लगा, हम लोग यहाँ पे पहुंच गए थे और आने के बाद देखा कि सेकंड फ्लोर पे बहुत बड़ा अंगार लगा हुआ है। हम लोगों ने तुरंत पानी मारना चालू किया, लेकिन उस साइड में रेसिडेंशियल एरिया है कंपनी की साइड में, पहले वहाँ पे जाके सब इंक्वायरी किया, उनको थोड़ा लोगों को खाली किया पूरा और रूम में से निकल उनको बोला कि गाड़ी खड़ी करो। अंगार बुझाने का काम चल रहा है, अभी थोड़ा कंट्रोल में है अंगार।
इसमें कितने गोडाउन में आग लगी टोटल?
अभी यहाँ पे फिलहाल उन लोगों को पूछा मैं तो वो लोग बोले कि तीन कंपनी का माल है, तीन कंपनी है,
दस दस गोडाउन है पूरा। गोडाउन है, फार्म हाउस।
तीन कंपनी का माल वो लोग पता है। अभी हमारा काम चल रहा है फिलहाल।
इसमें कोई जीवित हानि हुई है, कोई नुकसान?
जी।
जीवित हानि हुई है कोई कुछ?
नहीं, अभी तो हम लोग सब इंक्वायरी किया, अभी तक यहाँ पे कुछ ऐसा हुआ नहीं है, सब सुरक्षित है।
तो ये आग कब तक कंट्रोल में आएगी?
अभी तो फिलहाल पचास टके कंट्रोल में है। भिवंडी से दो गाड़ी, एक उल्हासनगर का है, कल्याण का गाड़ी है, थाना का भी गाड़ी आई हुई है। आठ बजे अंगार लगे, सब मैसेज आया हमारा फायर कंट्रोल से। हम लोगों ने तुरंत गाड़ी निकाला। आने के बाद थोड़ा बीच में ट्रैफिक लगा, हम लोग।
ਤਿੰਨ ਕੰਪਨੀਆਂ ਨੂੰ ਭਿਆਨਕ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਹਫੜਾ ਦਫੜੀ ਮਚ ਗਈ ਹੈ ਅਤੇ ਆਸੇ-ਪਾਸੇ ਦੇ ਜਿਹੜੇ ਲੋਕ ਸੀਗੇ, ਜਿਹੜੇ ਘਰ ਸੀਗੇ, ਉਹਨਾਂ ਦੇ ਵਿੱਚ ਇੱਕਦਮ ਸਹਿਮ ਦਾ ਮਾਹੌਲ ਬਣ ਗਿਆ, ਕਿਉਂਕਿ ਤਸਵੀਰਾਂ ਵੀ ਵੇਖ ਸਕਦੇ ਹੋ ਕਿ ਕਿਵੇਂ ਅੱਗ ਲੱਗੀ ਹੋਈ ਹੈ ਤੇ ਅੱਗ ਦੀਆਂ ਲਪਟਾਂ ਦੂਰ ਤੱਕ ਜਾ ਰਹੀਆਂ ਨੇ। ਇਸ ਦੇ ਨਾਲ ਇੱਕ ਸਹਿਮ ਦਾ ਮਾਹੌਲ ਬਣ ਗਿਆ। ਜਦੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਮੌਕੇ ਤੇ ਇੱਕ ਨਹੀਂ, ਦੋ ਨਹੀਂ, ਕਈ ਗੱਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਪਹੁੰਚੀਆਂ ਨੇ ਤੇ ਅੱਗ ਤੇ ਕਾਬੂ ਪਾਉਣ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਤੇ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਸਭ ਤੋਂ ਪਹਿਲਾਂ ਜਿਹੜੇ ਲੋਕ ਉੱਥੇ ਰਹਿ ਰਹੇ ਸੀਗੇ, ਉੱਥੇ ਖਾਲੀ ਕਰਵਾਏ ਗਏ ਆ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ। ਉਸ ਤੋਂ ਬਾਅਦ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ। ਅੱਗ ਤੇ ਕਾਬੂ ਪਾ ਲਿਆ ਗਿਆ। ਕਾਫੀ ਮੁਸ਼ਕਲ ਲੱਗੀ ਹੈ, ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ, ਕਿਉਂਕਿ ਇੱਕ ਨਹੀਂ, ਤਿੰਨ ਕੰਪਨੀਆਂ ਨੂੰ ਇਕੱਠੇ ਹੀ ਅੱਗ ਲੱਗ ਗਈ ਸੀ। ਜਦੋਂ ਅੱਗ ਲੱਗੀ ਹੈ ਤੇ ਫਿਰ ਅੱਗ ਇਹ ਫੈਲਦੀ ਗਈ ਹੈ, ਇੰਨੀ ਬੁਰੀ ਤਰ੍ਹਾਂ ਫੈਲੀ ਹੈ ਕਿ ਇੱਕ ਤੋਂ ਦੋ ਤਿੰਨ ਕੰਪਨੀਆਂ ਦੇ ਵਿੱਚ ਅੱਗ ਫੈਲ ਗਈ ਆ। ਹਾਲਾਂਕਿ ਅੱਗ ਕਿਸ ਕਾਰਨ ਲੱਗੀ ਹੈ, ਇਸ ਦਾ ਹਜੇ ਕੁਝ ਵੀ ਪਤਾ ਨਹੀਂ ਚੱਲਿਆ, ਜਾਣਕਾਰੀ ਸਾਹਮਣੇ ਨਹੀਂ ਆ ਸਕੀ ਹੈ। ਪਰ ਫਾਇਰ ਬ੍ਰਿਗੇਡ ਦੇ ਜਿਹੜੇ ਕਰਮਚਾਰੀ ਸੀ, ਉਹਨਾਂ ਦੇ ਵੱਲੋਂ ਕਾਫੀ ਮੁਸ਼ੱਕਤ ਕੀਤੀ ਗਈ ਆ। ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜੇ ਲੋਕ ਸੀਗੇ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ ਉਹਨਾਂ ਦੇ ਵੱਲੋਂ। ਫਿਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਤੇ ਇਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਸਮਾਨ ਜਿਹੜਾ ਕੰਪਨੀਆਂ ਦਾ ਸੀ ਉਹ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਗਿਆ। ਪੂਰੀ ਖਬਰ ਜਿਹੜੀ ਹੈ ਮਹਾਰਾਸ਼ਟਰ ਦੇ ਭਿਵੰਡੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਤਿੰਨ ਕੰਪਨੀਆਂ ਦਾ ਕੰਮ ਚੱਲ ਰਿਹਾ ਸੀ, ਉੱਥੇ ਭਿਆਨਕ ਅੱਗ ਲੱਗ ਗਈ ਤੇ ਅੱਗ ਇੰਨੀ ਜ਼ਬਰਦਸਤ ਸੀ ਕਿ ਇੱਕ ਤੋਂ ਦੂਜੀ ਜਗ੍ਹਾ ਤੇ ਫੈਲਦੀ ਗਈ ਹੈ। ਤਸਵੀਰਾਂ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਅੱਗ ਜਿਹੜੀ ਆ ਪੂਰੀ ਤਰ੍ਹਾਂ ਫੈਲੀ ਹੋਈ ਹੈ। ਇਹਨਾਂ ਤਿੰਨ ਕੰਪਨੀਆਂ ਦੇ ਵਿੱਚ ਫੈਲੀ ਹੈ। ਪੂਰੀ ਅੱਗ ਜਿਹੜੀ ਆ ਲੱਗਦੀ ਗਈ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਫੈਲਦੀ ਗਈ ਆ। ਹਾਲਾਂਕਿ ਇਹ ਪੂਰੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਕਿ ਅੱਗ ਕਿਸ ਕਾਰਨ ਲੱਗੀ ਹੈ ਜਾਂ ਫਿਰ ਸ਼ਰਾਰਤੀ ਅਨਸਰ ਦੇ ਵੱਲੋਂ ਕੋਈ ਇਸ ਤਰ੍ਹਾਂ।